ਅਸਲਾਮ ਅਲੈਕੁਮ ਸਾਰੇ ਦੋਸਤਾਂ ਨੂੰ। ਮੈਂ ਇਸ ਵੇਲੇ ਵਾਹਗਾ ਬਾਰਡਰ ਤੇ ਤੇ ਇਹ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਨੂੰ ਅਟੈਂਡ ਕਰਨ ਵਾਸਤੇ, ਜਿੱਥੇ ਵੱਡੇ ਵੱਡੇ ਨਾਂ ਅਹ, ਪਾਕਿਸਤਾਨ ਆ ਰਹੇ ਨੇ, ਉੱਥੇ ਨਾਲ ਹੀ ਸਾਡੇ ਬਹੁਤ ਸੋਹਣੇ ਪਿਆਰੇ ਲਿਖਾਰੀ, ਗੀਤਕਾਰ ਅਹ, ਬੀਰ ਸਿੰਘ ਹੁਣੀ ਆ ਗਏ ਨੇ। ਬਹੁਤ ਦਿਲੋਂ ਧੰਨਵਾਦ ਉਹਨਾਂ ਦਾ। ਖੁਸ਼ ਮੈਂ ਬਹੁਤ ਖੁਸ਼ ਹਾਂ। ਉਹਨਾਂ ਦਾ ਗਾਣਾ ਵੀ ਤੇਰਾਂ ਤੇਰਾਂ ਤੋਲਾਂਗਾ, ਤੇਰਾਂ ਤੇਰਾਂ ਤੋਲਾਂਗਾ। Welcome ਭਾਜੀ।
Thank you ਜੀ ਭਾਜੀ।
Welcome, welcome ਤੁਹਾਨੂੰ ਪਾਕਿਸਤਾਨ ਆਉਣ ਤੇ ਬਹੁਤ ਸਾਰਾ ਪਿਆਰ, ਮੁਹੱਬਤ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਤੇ ਉਹ ਤੇਰਾਂ ਤੇਰਾਂ ਤੋਲਾਂਗਾ ਕਿਸ ਤਰ੍ਹਾਂ?
ਹਾਂ, ਜ਼ਰੂਰ।
ਉਹ ਤੋਲਾਂਗੇ ਉਸ ਤਰ੍ਹਾਂ।
ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ, ਮੈਂ ਘਰ ਖੁਦਾ ਦੇ ਜਾ ਕੇ ਬਾਲੂ ਮੋਮਬੱਤੀਆਂ,
ਵਾਹ।
ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ।
ਵਾਹ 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 ਵਾਹ।
ਇੱਕ ਦਾ ਪਾਠ ਹੈ ਪੜਿਆ, ਇੱਕ ਨੂੰ ਜਪਦਾ ਹਾਂ, ਨਾਨਕ ਦਾ ਪੁੱਤ ਹਾਂ, ਤੇਰਾਂ ਤੇਰਾਂ ਤੋਲਾਂਗਾ।
Welcome, welcome, welcome ਜੀ। ਬਹੁਤ ਬਹੁਤ ਮੁਹੱਬਤ, ਪਿਆਰ, welcome.
ਸ਼ੁਕਰੀਆ, ਬਹੁਤ ਤੇਰਾਂ ਤੇਰਾਂ ਤੋਲਾਂਗਾ।
ਹਾਏ ਬੁੱਲਾ ਬੁੱਲਾ ਪੀਰ ਵੱਲੂ, ਬੁੱਲਾ ਬੁੱਲਾ ਪੀਰ ਵੱਲੂ, ਜਦ ਦਿਲ ਵਿੱਚ ਹੈਰਤ ਆਈ, ਸਾਡਾ ਕੰਮ ਚੰਗਾ ਕਰ ਪਈ ਹੋਵੇ ਰਸਵਾਈ। ਬੁੱਲੇ ਕਾਲੀ ਬਾਤ ਤੂੰ ਐਸਾ ਵਾਲਾ ਪੈਰੀ ਝਾਂਜਰ ਪਾਈ, ਕਰ ਮੁਰਸ਼ਿਦ ਦੇ ਜਾ ਕੇ ਬੁੱਲੇ ਦਿੱਤੀ ਇਹੋ ਦੁਹਾਈ। ਆਏ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ, ਮਿਲ ਜਾਵੇ ਦੀਦਾਰ ਤੇ ਨੱਚਣਾ ਪੈਂਦਾ ਏ, ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਆ ਜਾ ਯਾਰ ਤੇਰੇ ਦੀਦਾਰ।
ਅਸਲਾਮ ਅਲੈਕੁਮ ਸਾਰੇ ਦੋਸਤਾਂ ਨੂੰ। ਮੈਂ ਇਸ ਵੇਲੇ ਵਾਹਗਾ ਬਾਰਡਰ ਤੇ ਤੇ ਇਹ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਨੂੰ ਅਟੈਂਡ ਕਰਨ ਵਾਸਤੇ, ਜਿੱਥੇ ਵੱਡੇ ਵੱਡੇ ਨਾਂ ਅਹ, ਪਾਕਿਸਤਾਨ ਆ ਰਹੇ ਨੇ, ਉੱਥੇ ਨਾਲ ਹੀ ਸਾਡੇ ਬਹੁਤ ਸੋਹਣੇ ਪਿਆਰੇ ਲਿਖਾਰੀ, ਗੀਤਕਾਰ ਅਹ, ਬੀਰ ਸਿੰਘ ਹੁਣੀ ਆ ਗਏ ਨੇ। ਬਹੁਤ ਦਿਲੋਂ ਧੰਨਵਾਦ ਉਹਨਾਂ ਦਾ। ਖੁਸ਼ ਮੈਂ ਬਹੁਤ ਖੁਸ਼ ਹਾਂ। ਉਹਨਾਂ ਦਾ ਗਾਣਾ ਵੀ ਤੇਰਾਂ ਤੇਰਾਂ ਤੋਲਾਂਗਾ, ਤੇਰਾਂ ਤੇਰਾਂ ਤੋਲਾਂਗਾ। Welcome ਭਾਜੀ।
Thank you ਜੀ ਭਾਜੀ।
Welcome, welcome ਤੁਹਾਨੂੰ ਪਾਕਿਸਤਾਨ ਆਉਣ ਤੇ ਬਹੁਤ ਸਾਰਾ ਪਿਆਰ, ਮੁਹੱਬਤ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਤੇ ਉਹ ਤੇਰਾਂ ਤੇਰਾਂ ਤੋਲਾਂਗਾ ਕਿਸ ਤਰ੍ਹਾਂ?
ਹਾਂ, ਜ਼ਰੂਰ।
ਉਹ ਤੋਲਾਂਗੇ ਉਸ ਤਰ੍ਹਾਂ।
ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ, ਮੈਂ ਘਰ ਖੁਦਾ ਦੇ ਜਾ ਕੇ ਬਾਲੂ ਮੋਮਬੱਤੀਆਂ,
ਵਾਹ।
ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ।
ਵਾਹ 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 ਵਾਹ।
ਇੱਕ ਦਾ ਪਾਠ ਹੈ ਪੜਿਆ, ਇੱਕ ਨੂੰ ਜਪਦਾ ਹਾਂ, ਨਾਨਕ ਦਾ ਪੁੱਤ ਹਾਂ, ਤੇਰਾਂ ਤੇਰਾਂ ਤੋਲਾਂਗਾ।
Welcome, welcome, welcome ਜੀ। ਬਹੁਤ ਬਹੁਤ ਮੁਹੱਬਤ, ਪਿਆਰ, welcome.
ਸ਼ੁਕਰੀਆ। ਬਹੁਤ ਤੇਰਾਂ ਤੇਰਾਂ ਤੋਲਾਂਗਾ।
I was.
ਨੀ ਲੋਰ ਵਿੱਚ ਆਵੜੀ ਅੱਜ ਦਬਦੀ ਨੀ, ਦਿਲ ਲੰਘੂ ਚੀਰ ਚੀਰ ਅੱਜ ਦਬਦੀ ਨੀ।
ਫਰੀਦਕੋਟ ਜ਼ਿਲ੍ਹੇ 'ਚੋਂ ਨੰਬਰ ਇੱਕ 'ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿੱਟੀ ਪਾਰਟੀਆਂ ਲਈ ਸੁੰਦਰ ਹਾਲ।
ਯੈ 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 ਦਬਦੀ ਨੀ, ਗੱਲ ਪਹੁੰਚੂ ਕਸ਼ਮੀਰ ਅੱਜ ਦਬਦੀ ਨੀ, ਇਕੱਠੇ ਵੈਲੀਆਂ ਦੇ ਵੀਰ ਅੱਜ ਦਬਦੀ ਨੀ। ਯੈ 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 ਬੱਦਲਾਂ ਦੀ ਹਿੱਕ ਤੇ ਧੂਆਂ ਵੇਖ ਲੈ ਲੜਦਾ ਨੀ, ਵੇਖ ਜੱਟਾਂ ਦੀਆਂ ਅੱਖਾਂ ਨਸ਼ਾ ਹੀ ਚੜਦਾ ਨੀ।
ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ hotel Dev Heaven, hotel Dev Heaven, hotel Dev Heaven, Bathinda road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ।
ਦਬਦੀ ਨੀ ਫਿਰੇ ਰਾਂਝੇ ਨਾਲ ਹੀਰੇ ਅੱਜ ਦਬਦੀ ਨੀ, ਪਾਵੇ ਬੋਲੀਆਂ ਮੜੀਰੇ ਅੱਜ ਦਬਦੀ ਨੀ।
ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ, ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ।
ਯੈ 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 ਦਬਦੀ ਨੀ, ਘੋੜਾ ਡੱਬ ਨਾਲ।